ਪੰਜਾਬ ਦੇ ਵਿੱਚ ਪੰਥਕ ਸਿਆਸਤ ਦੇ ਆਲੇ ਦੁਆਲੇ ਘੁੰਮਦੀ ਚਰਚਾ, ਜਿੱਥੇ ਪੰਥਕ ਨਵੀਂ ਪਾਰਟੀ ਦਾ ਜਨਮ ਹੋਣ ਜਾ ਰਿਹਾ ਹੈ, ਉਸ ਦੇ ਐਲਾਨ ਦੇ ਬਾਰੇ, ਉਸ ਦੇ ਏਜੰਡੇ ਦੇ ਬਾਰੇ ਗੱਲਾਂ ਹੋ ਰਹੀਆਂ ਨੇ ਕਿ ਕੀ ਹੋਵੇਗਾ, ਕੌਣ ਸਫਲ ਹੁੰਦਾ। ਦੂਜੇ ਪਾਸੇ ਅੱਜ ਉਹ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੋਲੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇੱਕ ਵਾਰੀ ਫੇਰ ਆਦੇਸ਼ ਮੰਨਣ ਦੇ ਬਾਰੇ ਜੋ ਸਖਤੀ ਵਾਲਾ ਰੌਂ ਅਪਣਾਇਆ ਤੇ ਦਿਖਾਇਆ, ਉਸ ਦਾ ਮਤਲਬ ਕੀ ਹੈ, ਕਿੰਨੇ ਮਾਇਨੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਹੁਣ ਕਿਵੇਂ ਫੈਸਲੇ ਤੇ ਕੀ ਫੈਸਲੇ ਲਵੇਗੀ, ਇਹ ਸਭ ਦੇ ਉੱਤੇ ਸਭ ਦੀ ਨਜ਼ਰ ਪਹਿਲਾਂ ਤੋਂ ਹੀ ਬਣੀ ਹੋਈ ਹੈ। ਇਸ ਵਕਤ Malvinder Singh Mali ਜੀ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਵਿਚਾਰ ਕੀ ਹੈ, ਨਜ਼ਰੀਆ ਕੀ ਕਹਿੰਦਾ ਹੈ। ਮਾਲੀ ਸਾਹਿਬ, ਸਭ ਤੋਂ ਪਹਿਲਾਂ ਤੇ ਅੱਜ ਤਾਜ਼ਾ ਜਿਹੜੀ ਟਿੱਪਣੀ ਆਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਦੀ, ਉਹਨਾਂ ਨੇ ਕਿਹਾ ਕਿ ਆਨਾਕਾਨੀ ਨਾ ਕਰੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ। ਹਾਲਾਂਕਿ ਲੰਮੇ ਸਮੇਂ ਤੋਂ ਚੁੱਪ ਨਜ਼ਰ ਆ ਰਹੇ ਸਨ ਔਰ ਗਿਆਨੀ ਹਰਪ੍ਰੀਤ ਸਿੰਘ ਵਾਲੇ ਫੈਸਲੇ ਉੱਤੇ ਵੀ ਉਹਨਾਂ ਨੇ ਸਖਤ ਇਤਰਾਜ਼ ਪ੍ਰਗਟ ਕਰ ਦਿੱਤਾ ਅੱਜ ਜਨਤਕ ਰੂਪ ਦੇ ਵਿੱਚ। ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਜਿਹੜਾ ਇਹ ਮਸਲਾ ਲਟਕਿਆ ਸੀ ਨਾ ਇੰਨਾ ਸਮਾਂ, ਉਦੋਂ ਵੀ ਕਈ ਇਤਰਾਜ਼ ਕਰਦੇ ਸੀ ਵੀ ਐ ਨਹੀਂ ਲਮਕਦਾ ਹੁੰਦਾ ਜੀ, ਜਲਦੀ ਹੋਣਾ ਚਾਹੀਦਾ।
ਜੀ, ਜੀ।
ਉਹ ਸਾਰੀਆਂ ਜਿਹੜੀਆਂ ਬਾਦਲਕਿਆਂ ਦੀਆਂ ਵਿਹਾਰ ਚਤਰਾਈਆਂ ਸੀ ਉਹਨਾਂ ਕਰਕੇ ਲਟਕਿਆ ਸੀ।
ਜੀ, ਹੂੰ।
ਪਹਿਲੀ ਗੱਲ ਤਾਂ ਇਹ ਸੀ, ਇਹ ਨਾ ਉਹੀ ਬੰਨ ਸੁਬਜਾ ਕਰਕੇ ਮਤਲਬ ਗੱਲ ਟਪਾਉਣਾ ਚਾਹੁੰਦੇ ਸੀ। ਸਾਰੇ ਜਿਹੜੇ ਉਹ ਦੋਸ਼ ਨੇ ਜੀ ਮੈਂ ਝੋਲੀ ਚ ਪਾਉਣਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਉੱਥੇ ਕੱਲਾ ਕੱਲਾ ਦੋਸ਼ ਗਿਣਿਆ ਜਾਂਦਾ ਹੁੰਦਾ।
ਜੀ, ਹੂੰ।
ਜਦੋਂ ਇਹਨਾਂ ਨੂੰ ਤਨਖਾਹ ਲਈ ਦੂਜੇ ਦਿਨ ਪਹੁੰਚ ਕੇ, ਹਾਂ ਜੀ ਲਾਓ ਮੈਨੂੰ ਤਨਖਾਹ ਜਦੋਂ ਸਿੰਘ ਸਾਹਿਬਾਨ ਜੋ ਰਵਾਇਤਾਂ ਨੇ ਸਥਾਪਿਤ ਉਹਨਾਂ ਤੇ ਡਟੇ ਰਹੇ ਫੇਰ ਇਹ ਆਨੇ ਵਾਲੀ ਥਾਂ ਤੇ ਆਏ ਕਿ ਆ ਜੀ ਅਸਤੀਫਾ ਦੇ ਕੇ ਆਇਆ ਮੈਂ ਹੁਣ ਤੇ ਮੁੜ ਕੇ ਜੋ ਉਸ ਸਮੇਂ 2 ਦਸੰਬਰ ਨੂੰ ਫਿਰ ਜੋ ਅਕਾਲ ਤਖਤ ਸਾਹਿਬ ਤੋਂ ਪੰਥਕ ਮਾਰਗ ਸੇਧ ਦਾ ਵਰਤਾਂਤ ਸਿਰਜਿਆ, ਜੋ ਆਦੇਸ਼ ਲਾਏ ਨੇ ਕੀਤਾ ਇਹਨਾਂ ਦੇ ਲਈ, ਉਹ ਇਹਨਾਂ ਨੂੰ ਮੰਨਣੇ ਪਏ।
ਜੀ। ਜੀ, ਜੀ। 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 ਜੀ।
ਉੱਥੇ ਵੀ ਆਨਾਕਾਨੀ ਜੀ ਕਰਦੇ ਸੀ ਜੀ, ਐ ਕਹਿੰਦੇ ਆ ਜੀ, ਉਹ ਕਹਿੰਦੇ ਹਾਂ ਜਾਂ ਨਾ ਤੇ ਗੱਲ ਕਰੋ, ਕਿਉਂਕਿ ਉੱਥੇ ਵਿਹਾਰ ਚਤਰਾਈਆਂ ਨਹੀਂ ਚੱਲਦੀਆਂ।
ਹੂੰ। ਜੀ। ਹੂੰ।
ਇਹ ਫੈਸਲਾ ਹੋਣ ਤੋਂ ਬਾਅਦ ਦੇਖੋ ਖਾਲਸਾ ਪੰਥ ਤਾਂ ਆਸ਼ਾ ਸ਼ਿਖਰ ਉੱਠਿਆ, ਜਿਹੜੀ ਤਖਤਾਂ ਦੀ ਸ਼ਾਨ ਸੀ ਉਹਨੂੰ ਦਾਗ ਲੱਗੇ ਹੋਏ ਸੀ, ਉਹ ਮੁੜ ਕੇ ਬਹਾਲ ਹੋ ਗਈ।
ਜੀ। ਹੂੰ। ਹੂੰ। ਜੀ।
ਪਰ ਦੋਹੇ ਧਿਰਾਂ ਸੀ ਜਿਹੜੀਆਂ, ਬਾਦਲੇ ਕੇ ਵਾਲੀ ਧਿਰ ਤੇ ਬਾਦਲ ਤੋਂ ਵਿਰੋਧੀ ਤੁਸੀਂ ਕਹਿ ਲਓ ਖਾਲਿਸਤਾਨੀ ਧਿਰ ਕਹਿ ਲਓ ਉਹਨੂੰ, ਤੁਸੀਂ ਮਤਲਬ ਦਲ ਖਾਲਸਾ ਕਹਿ ਲਓ, ਦੋਹੇ ਧਿਰਾਂ ਸੀ ਜਿਹੜੀਆਂ ਇਹ ਤੋਂ ਨਾ ਖੁਸ਼ ਸੀ।
ਹੂੰ। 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 ਜੀ।
ਬਾਦਲ ਕੇ ਇਸ ਕਰਕੇ ਨਾ ਖੁਸ਼ ਸੀ ਜੋ ਇਹਨਾਂ ਬਾਰੇ ਟਿੱਪਣੀਆਂ ਕੀਤੀਆਂ ਸੀ, ਕਿਉਂਕਿ ਦੇਖੋ ਸਮਝਣ ਵਾਲੀ ਗੱਲ ਹੈ ਇਹਦੇ ਵਿੱਚ ਜਿਹੜੀ ਕਈ ਵੱਡੇ ਵੱਡੇ ਪ੍ਰੋਫੈਸਰ ਨਹੀਂ ਸਮਝ ਰਹੇ, ਜਾਂ ਰਣਜੀਤ ਸਿੰਘ ਦੀ ਉਦਾਹਰਨ ਦਿੰਦੇ ਨੇ।
ਹੂੰ। ਜੀ। ਹੂੰ।
ਰਣਜੀਤ ਸਿੰਘ ਦਾ ਜਿਹੜਾ ਦੋਸ਼ ਸੀ ਉਹ ਸਾਖੀ ਰਹਿਣੀ ਦਾ ਸੀ,
ਜੀ।
ਇਹਨਾਂ ਦਾ ਜਿਹੜਾ ਦੋਸ਼ ਆ ਉਹ ਪੰਥਕ ਵਿਹਾਰ ਦਾ, ਪੰਥਕ ਰਹਿਣੀ ਦਾ।
ਹੂੰ।
ਇਸੇ ਕਰਕੇ ਉਹਨਾਂ ਨੇ ਇਹ ਕਿਹਾ ਵੀ ਤੁਸੀਂ ਇੰਨੇ ਤੋਂ ਲੈ ਕੇ ਇੰਨੇ ਤੱਕ ਸਰਕਾਰ 'ਚ ਹੁੰਦੇ ਆ ਜਿਹੜੇ ਫੈਸਲੇ ਲਏ, ਬੱਜਰ ਗੁਨਾਹ ਕੀਤੇ, ਉਹਨਾਂ ਨਾਲ ਪੰਥ ਦੀ ਸ਼ਾਨ ਨੂੰ ਵੱਟਾ ਲੱਗਿਆ ਤੇ ਅਕਾਲੀ ਦਲ ਆ ਜਿਹੜਾ ਉਹ ਨਿਘਾਰ ਆਇਆ ਉਹਦੇ ਵਿੱਚ।
ਜੀ। ਜੀ। ਹੂੰ। ਜੀ।
ਹੁਣ ਕੁਦਰਤੀ ਤੌਰ ਤੇ ਫਿਰ ਉਹਨੇ ਹੀ ਸਜ਼ਾ ਦੇਣੀ ਸੀ ਤੇ ਉਹਨਾਂ ਨੇ ਫਿਰ ਸਪਸ਼ਟ ਕਿਹਾ ਵੀ ਨੈਤਿਕ ਤੌਰ ਤੇ ਤੁਸੀਂ ਅਗਵਾਈ ਕਰਨ ਦੇ ਯੋਗ ਨਹੀਂ ਹੋ।
ਹੂੰ ਜੀ।
ਪਰ ਜਿਵੇਂ ਮੈਂ ਪਹਿਲਾਂ ਵੀ ਆਪਣੀ ਗੱਲ 'ਚ ਕਿਹਾ ਵੀ ਜਦੋਂ ਅਸੀਂ ਕਹਿੰਦੇ ਆ ਅਕਾਲ ਤਖਤ ਬਖਸ਼ਿੰਦਾ, ਉਹ ਕਿਸੇ ਦਾ ਰਾਹ ਨਹੀਂ ਰੋਕਦਾ।
ਜੀ ਜੀ ਜੀ।
ਉਹਨਾਂ ਨੂੰ ਮੌਕਾ ਦੇਤਾ ਵੀ ਤੁਸੀਂ ਇਹ ਨੈਤਿਕਤਾ ਹਾਸਲ ਕਰਨ ਲਈ ਆਹ ਰਾਹ ਪਾਓ, ਸਹੀ ਭਰਤੀ ਕਰੋ, ਉਸ ਤਰ੍ਹਾਂ ਦੇ ਬੰਦੇ ਚੁਣੋ, ਫਿਰ ਖਾਲਸਾ ਪੰਥ ਚੁਣ ਲਓ ਜਿਨ੍ਹਾਂ ਨੇ ਚੁਣਨਾ।
ਜੀ। ਹੂੰ ਹੂੰ ਜੀ।
ਇਹਨਾਂ ਨੇ ਮਜਬੂਰੀ ਦੇ ਵਿੱਚ ਉਨੀ ਕੁ ਸੇਵਾ ਤਾਂ ਪੂਰੀ ਕਰ ਲਈ, ਜਿਹੜੀ ਜਿਹੜੀ ਸਿਆਸਤ ਨਾਲ ਸੰਬੰਧ ਸੀ ਉੱਥੇ ਆ ਕੇ ਆਨਾਕਾਨੀ ਕਰਨ ਲੱਗ ਗਏ।
ਹੂੰ ਜੀ। ਪਰ ਉਸ ਆਨਾਕਾਨੀ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਹੁਣ ਤੱਕ ਜੋ ਤਰਕ ਦਲੀਲਾਂ ਰੱਖੀਆਂ, ਪਹਿਲਾਂ ਚਲੋ 3 ਦਿਨ ਦਾ ਸਮਾਂ ਸਹਿਮਤੀ ਦੇ ਨਾਲ ਹੀ ਵਧਾਇਆ ਗਿਆ, 20 ਦਿਨ ਦਾ ਉਹ ਵੀ ਸਮਾਂ ਬੀਤਿਆ, ਫਿਰ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਸੀ, ਉਸ ਤੋਂ ਬਾਅਦ ਵੀ ਵਰਕਿੰਗ ਕਮੇਟੀ ਦੀ ਮੀਟਿੰਗ ਨੇ ਤੈਅ ਕਰਨਾ ਸੀ ਕਿ ਅੱਗੇ ਕੀ ਹੋਏਗਾ ਭਵਿੱਖ, ਪਰ ਉਹ ਵਰਕਿੰਗ ਕਮੇਟੀ ਦੀ ਮੀਟਿੰਗ ਨਾ ਹੋਣ ਕਰਕੇ ਹੀ ਅੱਜ ਸ਼ਾਇਦ ਆਖਰਕਾਰ ਬੋਲਣਾ ਪਿਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ।
ਕਿਉਂਕਿ ਨਹੀਂ, ਸਾਰੀ ਦੁਨੀਆ ਤੇ ਆਵਾਜ਼ ਉੱਠ ਖੜੀ ਨਾ ਵੀ ਜਥੇਦਾਰ ਸਾਹਿਬ ਚੁੱਪ ਕਿਉਂ ਨੇ, ਇਹ ਕੂੜ ਕੁਫਰ ਤੋਲੀ ਜਾਂਦੇ ਨੇ।
ਜੀ। ਹੂੰ
ਮਤਲਬ ਮੈਂ ਇੱਕ ਚੈਨਲ ਦੇ ਉੱਤੇ ਇੰਟਰਵਿਊ ਦੇਖ ਰਿਹਾ ਸੀ ਹਰਚਰਨ ਬੈਂਸ, ਮਤਲਬ ਉਹਦੇ ਸਿਰੇ ਦੀ ਵਿਹਾਰ ਚਤੁਰਾਈਆਂ ਕਰ ਰਿਹਾ ਸੀ ਵੀ ਅਸੀਂ ਜਿਵੇਂ ਅਸੀਂ ਪੰਥ ਨੂੰ ਕੋਈ ਜਵਾਬਦੇਹ ਨਹੀਂ।
ਜੀ। ਹੂੰ ਹੂੰ
ਅਕਾਲ ਤਖਤ ਦਾ ਫੈਸਲਾ ਜਿਹੜਾ ਪੰਥ ਦੀ ਆਵਾਜ਼ ਹੁੰਦਾ।
ਹੂੰ
ਜੇ ਅਕਾਲ ਤਖਤ ਨੂੰ ਤਾਂ ਤਕਨੀਕੀ ਤੌਰ ਤੇ ਜਵਾਬਦੇਹ ਹੋ, ਤੁਸੀਂ ਖਾਲਸਾ ਪੰਥ ਨੂੰ ਵੀ ਜਵਾਬਦੇਹ ਹੋ, ਉਹਦੀ ਕਚਹਿਰੀ 'ਚ ਜਾ ਕੇ ਵੀ ਤੁਸੀਂ ਸੁਰਖਰੂ ਹੋਣਾ।
ਜੀ। ਹੂੰ
ਉਹ ਕਹਿੰਦੇ ਨਾ ਸਵਾਲ ਜਵਾਬ ਦੋਵੇਂ ਕਰੇ ਮੁੱਢੋਂ ਕੁੱਤਾ ਜਾਏ।
ਜੀ।
ਉਹ ਸਾਰੀ ਇੰਟਰਵਿਊ ਇਹ ਸੀ, ਮੈਂ ਅੱਜ ਇਹ ਸਾਂਝੀ ਕਰਕੇ ਹਟਿਆ ਵੀ ਇਹ ਤੋਂ ਪਤਾ ਲੱਗਦਾ ਵੀ ਬਾਦਲਕਿਆਂ ਦੀ ਨੀਤ ਤੇ ਨੀਤੀ ਕੀ ਆ।
ਹੂੰ ਹੂੰ
ਕਿਉਂਕਿ ਹੁਣ ਜਦੋਂ ਸਾਰਾ ਅਮਲ ਸਾਹਮਣੇ ਆਇਆ ਉਹਦੇ ਵਿੱਚ ਹੀ ਇਹ ਆਇਆ, ਪ੍ਰਕਾਸ਼ ਸਿੰਘ ਬਾਦਲ ਤੋਂ ਫਖਰੇ ਕੌਮ ਵਾਪਸ ਲਿਆ, ਕਿਉਂਕਿ ਉਹ ਹੁਣ ਇੱਥੇ ਨਹੀਂ ਰਿਹਾ, ਪਰ ਇੱਕ ਖਿਤਾਬ ਤੋਂ ਲੈ ਗਿਆ ਸੀ ਨਾ।
ਹੂੰ ਜੀ। ਹੂੰ
ਤੇ ਜੇ ਇਹ ਸਾਰੇ ਗੁਨਾਹ ਸੀ, ਉਹ ਗੁਨਾਹਾਂ ਦਾ ਵੱਡਾ ਭਾਗੀਦਾਰ ਤਾਂ ਉਹੀ ਸੀ, ਕਿਉਂਕਿ ਉਹਨਾਂ ਨੇ 1978 ਤੋਂ ਗੱਲ ਛੇੜੀ।
ਹੂੰ ਹੂੰ ਜੀ।
ਫਿਰ 97 ਵਾਲੀ ਸਰਕਾਰ ਦੀ ਗੱਲ ਕੀਤੀ ਵੀ ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਮੱਲ੍ਹਮ ਲਾਉਣ ਨੂੰ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ।
ਹੂੰ ਹੂੰ
ਦੂਜੀ ਧਿਰ ਸੀ ਜਿਹੜੀ, ਉਹਨਾਂ ਨੂੰ ਐ ਸੀ ਵੀ ਇਹਨਾਂ ਦਾ ਸਿਆਸਤ 'ਚ ਪੱਕਾ ਰਾਹ ਕਿਉਂ ਨਹੀਂ ਬੰਦ ਕੀਤਾ, ਇਹ ਤਾਂ ਮੁੜ ਕੇ ਫੇਰ ਆ ਜਾਣਗੇ।
ਜੀ। ਹੂੰ
ਉਧਰੋਂ ਫਿਰ ਗੋਲੀ ਚੱਲੀ ਉਸ ਧਿਰ ਵੱਲੋਂ।
ਜੀ।
ਜਦੋਂ ਗੋਲੀ ਚੱਲੀ, ਉਹ ਵੀ ਅਸਲ 'ਚ ਜਿਹੜੀ ਪੰਥ ਦੀ ਭਾਵਨਾ ਸੀ ਉਹਨੂੰ ਨਕਾਰਨ ਵਾਲੀ ਗੱਲ ਸੀ।
ਹੂੰ
ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਵੀ ਉਹਦੀ ਨਿਖੇਧੀ ਕੀਤੀ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਨਿਖੇਧੀ ਕੀਤੀ, ਪਰ ਉਹਨੂੰ ਗਾਹਾਂ ਚੱਕ ਕੇ ਮੁੜ ਕੇ ਫਿਰ ਇਹਨਾਂ ਨੇ ਉਹਨੂੰ ਪੰਥ ਚੋਂ ਛੇਕਣ ਦਾ ਰਾਹ ਅਪਣਾ ਲਿਆ।
ਜੀ। ਹੂੰ ਜੀ।
ਉਹ ਤੇ ਫੇਰ ਰੌਲਾ ਪਿਆ, ਉਹ ਵਾਪਸ ਲੈਣਾ ਪਿਆ।
ਜੀ।
ਅੱਜ ਫੇਰ ਜਥੇਦਾਰ ਸਾਹਿਬ ਨੇ ਜਿਹੜੀ ਤੁਸੀਂ ਗੱਲ ਕਹੀ ਆ, ਉਹਨਾਂ ਨੇ ਸਪਸ਼ਟ ਕਿਹਾ ਵੀ ਆਦੇਸ਼ ਆ ਜਿਹੜੇ ਇੰਨ ਬਿੰਨ ਲਾਗੂ ਕਰੋ, ਜਲਦੀ ਕਰੋ।
ਹੂੰ ਜੀ ਜੀ।
ਦੂਜੀ, ਗਿਆਨੀ ਹਰਪ੍ਰੀਤ ਸਿੰਘ ਖਿਲਾਫ ਜਿਹੜੀ ਇਹਨਾਂ ਨੇ ਸ਼ਿਕਾਇਤ ਫੜੀ ਆ, ਜਾਂਚ ਕਮੇਟੀ ਬਣੀ ਆ, ਉਹਨੂੰ ਰੱਦ ਕੀਤਾ ਉਹਨਾਂ ਨੇ।
ਹੂੰ ਜੀ।
ਰੱਦ ਕੀਤਾ ਵੀ ਕੋਈ ਜਾਂਚ ਦੀ ਲੋੜ ਨਹੀਂ।
ਹੂੰ
ਉਹਨਾਂ ਨੇ ਕਿਹਾ, ਮੈਂ ਉਸ ਦਿਨ ਵੀ ਕਿਹਾ ਸੀ ਜਦੋਂ ਇਹਨਾਂ ਨੇ ਫੈਸਲਾ ਕੀਤਾ ਵੀ ਇਹ ਤੁਹਾਡੇ ਅਧਿਕਾਰ ਖੇਤਰ ਦਾ ਮਾਮਲਾ ਨਹੀਂ, ਕਿਸੇ ਜਥੇਦਾਰ ਦੀ ਜਿਹੜੀ ਕਿਸੇ ਗੱਲ ਬਾਰੇ ਜਾਂਚ ਆ ਉਹ ਅਕਾਲ ਤਖਤ ਤੇ ਕਰਵਾ ਸਕਦਾ।
ਜੀ, ਹੂੰ ਇਹਦਾ ਮਤਲਬ ਅੱਜ ਦੇ ਸ਼ਬਦਾਂ ਤੋਂ ਇਹ ਕਲੀਅਰ ਹੋ ਗਿਆ ਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਆਦੇਸ਼ ਮੰਨਣ ਤੋਂ ਇਨਕਾਰੀ ਹੋਈ ਫਿਰਦੀ ਹੈ, ਜਿਵੇਂ ਕਿ ਉਹਨਾਂ ਨੇ ਬਿਆਨ ਤੋਂ ਹੀ ਸਾਫ਼ ਹੋ ਗਿਆ, ਸਪਸ਼ਟ ਹੋ ਗਿਆ, ਆਪਾਂ ਵੀ ਅਮਲੀ ਰੂਪ 'ਚ ਦੇਖ ਰਹੇ ਹਾਂ। ਔਰ ਦੂਜੀ ਗੱਲ ਫਿਰ SGPC ਦੀ ਜਿਹੜੀ ਲੀਡਰਸ਼ਿਪ ਹੈ ਮੌਜੂਦਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਣੇ ਜਿਹੜੇ ਵੀ ਉਹਨਾਂ ਦਾ ਪੱਖ ਪੂਰ ਰਹੇ ਨੇ ਅੱਜ ਦੇ ਵਕਤ, ਕੀ ਉਹ ਵੀ ਆਦੇਸ਼ ਮੰਨਣ ਤੋਂ ਇਨਕਾਰੀ ਹੋ ਗਏ ਨੇ?
ਨਹੀਂ,
ਕਿਉਂਕਿ ਜੇ ਉਹ ਕਹਿ ਚੁੱਕੇ ਆ ਪਹਿਲਾਂ ਕਿ ਤੁਸੀਂ ਜਾਂਚ ਦਾ ਅਧਿਕਾਰ ਨਹੀਂ ਤੁਹਾਡੇ ਕੋਲ, ਤਾਂ ਫਿਰ ਵੀ 1 ਮਹੀਨੇ ਦੀ ਮਿਆਦ ਹੋਰ ਵਧਾਈ ਜਾਂਦੀ ਹੈ ਕਮੇਟੀ, ਹਾਲਾਂਕਿ ਰੱਦ ਕਰਨ ਦਾ ਫੈਸਲਾ ਹੋਣਾ ਚਾਹੀਦਾ ਸੀ।
ਇਹੀ ਆ ਨਾ, ਇਸੇ ਕਰਕੇ ਇਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਹਮਲਾ ਵਿੱਢਿਆ।
ਹੂੰ
ਇਹ ਉਹ ਤੇ ਸਿੱਧਾ ਹਮਲਾ ਸੀ, ਬਾਕੀ ਤਖਤਾਂ ਦੇ ਜਥੇਦਾਰਾਂ ਤੇ ਅਸਿੱਧਾ ਹਮਲਾ ਸੀ।
ਜੀ।
ਤੇ ਇਸ ਕਰਕੇ ਉਹਨਾਂ ਦੀ ਜਿਹੜੀ ਚੁੱਪ ਸੀ ਉਹਨੂੰ ਇਹ ਆਪਦੇ ਨਾਲ ਸਹਿਮਤੀ ਵਜੋਂ ਪੇਸ਼ ਕਰਦੇ ਸੀ।
ਹੂੰ
ਤੇ ਅੱਜ ਮਤਲਬ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਚੁੱਪ ਤੋੜੀ ਆ ਦੋਹਾਂ ਮਾਮਲਿਆਂ ਤੇ, ਮਤਲਬ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਤੇ ਜਿਹੜਾ ਆਦੇਸ਼ ਨੂੰ ਮੰਨਣ ਤੋਂ ਮੁੱਕਰ ਰਹੇ ਨੇ ਉਹ ਤੇ ਬਹੁਤ ਸਖਤ ਤਾੜਨਾ ਕੀਤੀ ਉਹਨਾਂ ਨੇ।
ਜੀ ਜੀ, ਜੀ ਜੀ।
ਇਸ ਹਿਸਾਬ ਦੇ ਨਾਲ ਜਿਹੜੇ ਇਹ ਭੁਲੇਖੇ ਪਾਏ ਜਾ ਰਹੇ ਸੀ ਜਥੇਦਾਰਾਂ ਬਾਰੇ ਜਾਂ ਹੋਰਾਂ ਬਾਰੇ ਵੀ ਉਹ ਚੁੱਪ ਕਰ ਗਏ ਜੀ, ਉਹ ਡਰ ਗਏ ਜੀ, ਜਾਂ ਮੈਂ ਹਰਚਰਨ ਬੈਂਸ ਕਹਿ ਰਿਹਾ ਸੀ, ਕਹਿੰਦਾ ਸਾਡੀਆਂ ਅਪੀਲਾਂ ਪਈਆਂ ਨੇ ਉਹਨਾਂ ਕੋਲੇ, ਅਸੀਂ ਉਹਨਾਂ ਨੂੰ ਜਵਾਬਦੇਹ ਆ, ਜਿਵੇਂ ਪੰਥ ਨੂੰ ਜਾਂ ਲੋਕਾਂ ਨੂੰ ਨਹੀਂ ਅਸੀਂ ਜਵਾਬਦੇਹ, ਇਹ ਸਾਡੇ ਤੇ ਅਕਾਲ ਤਖਤ ਦੇ ਜਥੇਦਾਰ ਵਿਚਲੀ ਗੱਲ ਆ।
ਹੂੰ ਹੂੰ ਜੀ, ਹੂੰ ਜੀ, ਹੂੰ ਤੇ ਹੁਣ ਜਵਾਬਦੇਹੀ ਫਿਰ ਕਿਵੇਂ ਹੋਏਗੀ ਅੱਜ ਵਾਲੇ ਬਿਆਨ ਤੋਂ ਬਾਅਦ?
ਤੁਸੀਂ ਦੇਖੋ ਤਾਂ ਸਹੀ ਨਾ, ਤੁਸੀਂ ਦੇਖੋ ਪਹਿਲਾਂ ਸਿੰਘ ਸਾਹਿਬਾਨ ਵੱਲੋਂ ਇੱਕ ਵਾਰ ਹੁਕਮ ਜਾਰੀ ਕੀਤਾ ਗਿਆ ਸੀ ਕਿ ਜਿਹੜੇ ਸ਼ਹੀਦੀ ਜੋੜ ਮੇਲੇ ਨੇ ਇੱਥੇ ਤੁਸੀਂ ਸਿਆਸੀ ਕਾਨਫਰੰਸਾਂ ਬੰਦ ਕਰੋ।
ਹੂੰ ਜੀ ਜੀ।
ਇਸੇ ਕਰਕੇ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਮੁਕਤਸਰ ਸਾਹਿਬ ਕਾਨਫਰੰਸਾਂ ਇੱਕ ਵਾਰ ਬੰਦ ਹੋ ਗਈਆਂ ਸੀ ਸਿਆਸੀ।
ਜੀ।
ਉਹ ਕਹਿੰਦੇ ਸੀ ਵਿਘਨ ਪਾਉਂਦੇ ਹੋ ਤੁਸੀਂ।
ਹੂੰ
ਇਹਨਾਂ ਨੇ ਮੁਕਤਸਰ ਤਾਂ ਸ਼ੁਰੂ ਕਰ ਲਈ, ਕਿਉਂਕਿ ਮੁਕਤਸਰ ਇਹਨਾਂ ਦਾ ਇਲਾਕਾ ਸੀ ਬਾਦਲਾਂ ਦਾ, ਇਹ ਉਹਦਾ ਲਾਹਾ ਲੈਣ ਖਾਤਰ।
ਹੂੰ ਜੀ, ਹੂੰ
ਹੁਣ ਇਹ ਕਾਨਫਰੰਸ ਤਾਂ ਕਰ ਰਹੇ ਨੇ ਵੱਡੀ ਪੱਧਰ ਤੇ, ਵਰਕਿੰਗ ਕਮੇਟੀ ਦੀ ਮੀਟਿੰਗ ਨਹੀਂ ਸੱਦੀ ਜਾ ਰਹੀ।
ਹੂੰ
ਮਤਲਬ ਇਹਨੂੰ ਕੋਈ ਸੱਚ ਮੰਨ ਲਓ।
ਹੂੰ
ਸੋ ਮੈਂ ਤਾਂ ਇਹੀ ਕਹਿਣਾ ਵੀ ਪੰਥ ਦੀ ਭਾਵਨਾ ਦੀ ਤਰਜਮਾਨੀ ਕੀਤੀ ਅੱਜ ਸਿੰਘ ਸਾਹਿਬ ਨੇ, ਜਿਹੜੀਆਂ ਇਹਨਾਂ ਨੇ ਵਿਹਾਰ ਚਤਰਾਈਆਂ ਸੀ ਉਹ ਮਾਰੀਆਂ ਭਗਾ ਕੇ ਤੋੜਤੀਆਂ ਵੀ ਇਹਨਾਂ ਗੱਲਾਂ 'ਚ ਕੋਈ ਦਮ ਨਹੀਂ।
ਹੂੰ ਤੇ ਜੇ ਹੁਣ ਸਪਸ਼ਟ ਰੂਪ 'ਚ ਜਥੇਦਾਰ ਸਾਹਿਬ ਵੀ ਸਾਹਮਣੇ ਆ ਗਏ, ਚੁੱਪੀ ਟੁੱਟ ਗਈ ਉਹਨਾਂ ਦੀ, ਇਸ ਹਾਲਾਤ ਵਿੱਚ ਤਾਂ ਹੁਣ ਮੁਸ਼ਕਲ ਨਹੀਂ ਹੋਏਗਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਪਿੱਠ ਦਿਖਾਉਣਾ ਆਦੇਸ਼ਾਂ ਨੂੰ? ਕਿਉਂਕਿ ਪਹਿਲਾਂ ਤਾਂ ਉਹ ਕਹਿ ਰਹੇ ਸੀ, ਦਲੀਲਾਂ ਦੇ ਰਹੇ ਸੀ ਆਪੋ ਆਪਣੀਆਂ ਕਿ ਅਸੀਂ ਸਾਰਾ ਕੁਝ ਉਹਨਾਂ ਦੇ ਧਿਆਨ 'ਚ ਲਿਆਂਦਾ ਹੋਇਆ ਕਿ ਸਮਾਂ ਅੱਗੇ ਕਿਉਂ ਪੈ ਰਿਹਾ ਜਾਂ ਪਾਰਟੀ ਦੀ ਮਾਨਤਾ ਰੱਦ ਨਾ ਹੋ ਜਾਵੇ। ਤੇ ਹੁਣ ਜਦੋਂ ਉਹਨਾਂ ਨੇ ਖੁਦ ਹੀ ਸਪਸ਼ਟ ਕਰ ਦਿੱਤਾ ਜਥੇਦਾਰ ਸਾਹਿਬ ਨੇ, ਹੁਣ ਤਾਂ ਕੋਈ ਰਾਹ ਨਹੀਂ ਬਚਦਾ ਪਿੱਠ ਦਿਖਾਉਣ ਦਾ।
ਕੋਈ ਰਾਹ ਨਹੀਂ ਬਚਦਾ ਜੀ।
ਤੇ ਹੁਣ ਇਹ ਜਥੇਦਾਰਾਂ ਦੇ ਖਿਲਾਫ ਲੜਾਈ ਵੀ ਨਹੀਂ ਅੱਗੇ ਵਧਾ ਸਕਦੇ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਸ਼ਿਕਾਇਤ ਉਹਨਾਂ ਨੇ ਰੱਦ ਕਰਤੀ।
ਜੀ,
ਤੇ ਉਹਨਾਂ ਨੇ ਇਹ ਵੀ ਦੱਸਤਾ ਵੀ ਮੈਂ ਪਹਿਲਾਂ ਵੀ ਇਹਨਾਂ ਨੂੰ ਕਿਹਾ ਸੀ।
ਜੀ।
ਉਹਨਾਂ ਦੀ ਗੱਲ ਮੰਨਣ ਦੀ ਥਾਂ ਇਹ ਸ਼ਿਕਾਇਤ ਆ ਜਿਹੜੀ ਅਕਾਲ ਤਖਤ ਸਾਹਿਬ ਨੂੰ ਸੌਂਪਣ ਦੀ ਥਾਂ ਉਹ ਮਹੀਨੇ ਦੀ ਮਿਆਦ ਹੋਰ ਵਧਾਤੀ ਤੇ ਸਸਪੈਂਡ ਕਰਤੇ।
ਜੀ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਲੀਡਰਸ਼ਿਪ, ਚਾਹੇ ਸੁਖਬੀਰ ਸਿੰਘ ਬਾਦਲ ਦੇ ਖੁਦ ਹੋਣ ਜਾਂ ਆਲੇ ਦੁਆਲੇ ਵਾਲੇ ਕੋਈ ਵੀ ਹੋ ਸਕਦਾ ਉਹ ABC, ਜਿਹੜੇ ਉਹ ਸੋਚ ਰਹੇ ਨੇ ਕਿ ਸਾਰੇ ਜਥੇਦਾਰਾਂ ਦੀ ਛੁੱਟੀ ਵੀ ਕੀਤੀ ਜਾ ਸਕਦੀ ਹੈ, ਇਹ ਵੀ ਰਾਹ ਕਿਉਂ ਨਾ ਲੱਭ ਲਈਏ, ਫਿਰ ਉਹਨਾਂ ਦਾ ਖਿਆਲ ਵੀ, ਫਿਰ ਉਹਨਾਂ ਦੇ ਖਿਆਲਾਂ ਤੇ ਵੀ ਮਿੱਟੀ ਪੈ ਗਈ ਅੱਜ ਦੇ ਬਿਆਨ ਨਾਲ।
ਨਹੀਂ, ਇਹਨਾਂ ਨੇ ਸ਼ੁਰੂ ਇੱਥੋਂ ਕੀਤਾ ਸੀ। ਪਹਿਲਾਂ ਹਰਜਿੰਦਰ ਸਿੰਘ ਧਾਮੀ ਨੂੰ ਬੁਲਾ ਕੇ ਕਿਹਾ ਸੀ ਵੀ ਇਹਨਾਂ ਦੀ ਛੁੱਟੀ ਕਰੋ।
ਹੂੰ ਹੂੰ
ਤੇ ਜਿਹੜਾ ਉਹਦੇ ਸਿੰਘ ਸਾਹਿਬ ਨੇ ਕਿਹਾ ਸੀ ਵੀ ਲੁਧਿਆਣੇ ਦਾ ਇੱਕ ਜਿਹੜਾ ਸ਼੍ਰੋਮਣੀ ਕਮੇਟੀ ਮੈਂਬਰ ਆ ਗੁਰਚਰਨ ਗਰੇਵਾਲ ਆ ਉਹ ਵੀ ਉਹਨੇ ਮੀਟਿੰਗ 'ਚ ਕਿਹਾ ਵੀ ਧਾਮੀ ਸਾਹਿਬ ਇਹਨਾਂ ਨੂੰ ਗਲਾਂ ਵਿੱਚੋਂ ਫੜ ਕੇ ਹੇਠਾਂ ਲਾਓ, ਸਾਡੇ ਤਨਖਾਹਦਾਰ ਨੇ।
ਜੀ, ਹੂੰ
ਤੇ ਉਹਨਾਂ ਨੇ ਕਿਹਾ ਸੀ ਸਿੰਘ ਸਾਹਿਬ ਬੋਲਣਾ ਜ਼ਬਾਨ ਬੰਦ ਕਰੋ, ਪਰ ਇਹਨਾਂ ਨੇ ਦੇਖੋ ਧੂੜ ਪੱਟਤੀ ਗਿਆਨੀ ਜੀ ਦੇ ਖਿਲਾਫ ਸੋ ਅੱਜ ਬਿਲਕੁਲ ਕ੍ਰਿਸਟਲ ਕਲੀਅਰ, ਸਾਫ਼ ਤੇ ਸਪਸ਼ਟ ਹੋ ਗਈ ਗੱਲ ਵੀ ਅਕਾਲ ਤਖਤ ਤੇ ਪੰਥ ਦੀ ਆਵਾਜ਼ ਕੀ ਆ ਤੇ ਬਾਦਲ ਕੇ ਨੇ ਕਿਵੇਂ ਉਹਦੇ ਵੱਲ ਪਿੱਠ ਮੋੜੀ ਹੈ।
ਜੀ।
ਦੂਜਾ ਸਵਾਲ ਜਦੋਂ ਸਾਰੀ ਲੀਡਰਸ਼ਿਪ ਨੂੰ ਉਹਨਾਂ ਨੇ ਕਿਹਾ ਨਾ ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਯੋਗ ਨਹੀਂ ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਵੀ ਆਉਂਦੀ ਆ।
ਜੀ, ਜੀ, ਹੂੰ
ਉਹ ਵੀ ਉੱਥੇ ਦੋਸ਼ੀਆਂ 'ਚ ਖੜੇ ਸੀ, ਸੱਦੇ ਹੋਏ ਸੀ ਇਹਨਾਂ ਨੇ ਵੀ ਇਸ਼ਤਿਹਾਰ ਦਿੱਤੇ ਸੀ ਨਾ ਜੀ।
ਜੀ ਜੀ। ਹੂੰ
ਇਸੇ ਕਰਕੇ ਜਿਹੜੇ ਦੋ ਸਾਬਕਾ ਸਿੰਘ ਸਾਹਿਬਾਨ ਆ ਉਹਨਾਂ ਬਾਰੇ ਵੀ ਫਤਵਾ ਆਇਆ ਹੋਇਆ ਉੱਥੇ, ਜਿਨ੍ਹਾਂ ਨੇ ਉਹ ਕੀਤਾ ਉੱਥੇ ਬਾਦਲ ਦੇ ਘਰੇ ਜਾ ਕੇ ਹੁਕਮਨਾਮਾ ਜਾਰੀ ਕੀਤਾ ਸੀ ਸੋ ਇਹ ਇਹਨਾਂ ਦੀ ਆਦਤ ਪਈ ਹੋਈ ਹੈ ਨਾ ਜਿਹੜੀ ਇਹ ਸ਼੍ਰੋਮਣੀ ਕਮੇਟੀ ਤੇ ਇਹਨੂੰ ਲਿਫਾਫੇ 'ਚ ਪਾ ਕੇ ਚੱਲਣ ਵਾਲੀ ਗੱਲ, ਇਹਨਾਂ ਨੂੰ ਐਸੀ ਐਂ ਦਬੜੂ ਕੁਸੜੂ ਕਰ ਦਾਂਗੇ, ਚਲੋ ਜਿੰਨਾ ਕੁ ਕਰ ਲਿਆ ਕਰ ਲਿਆ, ਬਾਕੀ ਇਹ ਕੰਮ ਚੱਲ ਜੂ।
ਜੀ, ਬਿਲਕੁਲ, ਜੀ।
ਸੋ ਹੁਣ ਬਿਲਕੁਲ ਕਿਤੇ ਨਹੀਂ ਭੱਜ ਸਕਦੇ ਇਹ।
ਹੂੰ
ਤੇ ਜਿਹੜੇ ਕਹਿੰਦੇ ਨੇ ਇਕੱਠ, ਇਕੱਠ ਤਾਂ ਬਾਈ ਜੀ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਪਾਰਟੀ ਨੇ, ਉਹ ਵੀ ਕਾਨਫਰੰਸਾਂ ਵੱਡੀਆਂ ਕਰ ਲੈਂਦੀ ਹੈ।
ਹੂੰ
ਤੇ ਮੈਨੂੰ ਤਾਂ ਹੁਣ ਇਹ ਲੱਗਦਾ ਵੀ ਲੋਕਾਂ ਨੇ ਇਹਨਾਂ ਦੀ ਉੱਥੇ ਕਾਨਫਰੰਸ ਹੋਣ ਨਹੀਂ ਦੇਣੀ ਮਾਘੀ ਮੇਲੇ ਤੇ।
ਹੂੰ ਚਲੋ ਦੇਖਦੇ ਜੀ ਜੀ।
ਮੇਰਾ ਤਾਂ ਸੁਝਾਅ ਇਹ ਆ ਵੀ ਇਹੋ ਜਿਹੇ ਪਵਿੱਤਰ ਥਾਂ ਤੇ ਉੱਥੇ ਹੱਲਾ ਗੁੱਲਾ ਹੋਵੇ, ਗੜਬੜ ਹੋਵੇ, ਇਹਨਾਂ ਨੂੰ ਰੈਲੀ ਕੈਂਸਲ ਕਰ ਦੇਣੀ ਚਾਹੀਦੀ ਆ ਪੰਥ ਦੇ ਭਲੇ ਲਈ।
ਮਾਘੀ ਮੇਲੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਲੀਡਰਸ਼ਿਪ ਕੀ ਫੈਸਲਾ ਲੈਂਦੀ ਹੈ ਦੇਖਦੇ ਹਾਂ, ਉਹਨਾਂ ਦੀ ਸਮਝ ਕੀ ਕਹਿੰਦੀ ਹੈ। ਹੁਣ ਤੱਕ ਜੋ ਉਹਨਾਂ ਨੇ ਕੀਤਾ ਉਹ ਪੁੱਠਾ ਹੀ ਪਿਆ ਹੁਣ ਤੱਕ। ਪਰ ਇੱਕ ਨਵੀਂ ਧਿਰ ਜਿਹੜੀ ਉੱਭਰ ਰਹੀ ਹੈ, ਜਿਨ੍ਹਾਂ ਨੇ ਐਲਾਨ ਵੀ ਕਰ ਦਿੱਤਾ, ਆਪਣੇ ਨਾਮ ਵੀ ਉਜਾਗਰ ਕਰ ਦਿੱਤੇ, ਕੋਈ ਉਸ ਦੇ ਨਾਲ ਸ਼ਾਇਦ ਸਹਿਮਤ ਵੀ ਹੈ, ਕੁਝ ਨਹੀਂ ਹੈ। ਪਰ ਕਈ ਥਾਵਾਂ ਦੇ ਉੱਤੇ ਉਹਨਾਂ 'ਚ ਵੀ ਆਪਸੀ ਹਾਲੇ ਪਾਰਟੀ ਦੀ ਹੋਂਦ ਨਹੀਂ ਬਣੀ ਤੇ ਪਹਿਲਾਂ ਹੀ ਵਖਰੇਵੇਂ ਨਜ਼ਰ ਆਉਣ ਲੱਗ ਗਏ। ਤਾਂ ਜਿਹੜਾ ਮਾਘੀ ਮੇਲੇ ਨੂੰ ਉਹ ਪਾਰਟੀ ਦਾ ਉਭਾਰ ਸਾਹਮਣੇ ਆ ਰਿਹਾ ਹੈ ਜਾਂ ਨਾਵਾਂ ਦਾ ਜ਼ਿਕਰ ਹੋ ਰਿਹਾ ਹੈ, ਉਸ ਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ ਜੀ, ਮੈਂ ਇਹ ਕਿਹਾ ਵੀ ਇਹ ਬਰੋਲਾਵਾਦੀ ਸਿਆਸਤ ਆ।
ਉਹ ਕਿਵੇਂ ਜੀ?
ਉਹਨਾਂ ਕੋਲੇ ਕੋਈ ਵਰਤਾਂਤ ਨਹੀਂ ਸਥਿਰ, ਕੋਈ ਸਥਿਰ ਸਿਆਸਤ ਨਹੀਂ। ਅੰਮ੍ਰਿਤਪਾਲ ਸਿੰਘ ਦੇ ਤੁਸੀਂ ਉਦੋਂ ਤੋਂ ਲੈ ਕੇ ਅੱਜ ਤੱਕ ਬਿਆਨ ਬਦਲਦੇ ਦੇਖ ਲਓ ਜਦੋਂ ਆਇਆ ਸੀ ਕੀ ਕਹਿੰਦਾ ਸੀ, ਫਿਰ ਖਾਲਿਸਤਾਨ ਦੀ ਗੱਲ ਕਰਦਾ ਸੀ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਨੇ, ਜੀਰੇ ਵਾਲੀ ਫੈਕਟਰੀ ਢਾਹ ਦੋ, ਜੇ ਚਾਰ ਮਰ ਜਾਣਗੇ ਕੀ ਮੱਸੇ ਲੱਗਣੋਂ ਹਟ ਜੂ।
ਜੀ।
ਕਹਿੰਦਾ ਮਾਵਾਂ ਮਾਵਾਂ ਕਹਿੰਦੀਆਂ ਨੇ ਮੈਨੂੰ ਵੀ ਸਾਡੇ ਪੁੱਤ ਨੂੰ ਨਾਲ ਰਲਾ ਲਾ, ਇਹ ਨਸ਼ਾ ਖਾਂਦਾ ਬਚ ਜੂ। ਕਹਿੰਦਾ ਮੈਂ ਕਿਹਾ ਨਸ਼ਾ ਖਾਂਦਾ ਤਾਂ ਹੋ ਸਕਦਾ 5-7 ਸਾਲ ਜਿਉਂਦਾ ਵੀ ਰਹਿ ਜੇ, ਹੋ ਸਕਦਾ ਮੇਰੇ ਨਾਲ ਰਲ ਕੇ ਇਹ ਪਹਿਲੀ ਚਲੇ ਜਾਵੇ। ਮਤਲਬ ਹੁਣ ਤੁਸੀਂ ਦੇਖੋ ਨਾ, ਜਿਵੇਂ ਉਹ ਕਹਿੰਦੇ ਤੂੰ ਤੇ ਤੇਰੀ ਤੋਰ ਬਦਲ ਗਈ, ਬਦਲੇ ਤੇਰੇ ਦੀਦੇ ਨੀ। ਜਿਹੜਾ ਕਹਿੰਦਾ ਸੀ ਸੰਵਿਧਾਨ ਕੁੱਤੇ ਨੇ ਵੱਢਿਆ ਵੀ ਮੈਂ ਸੰਵਿਧਾਨ ਦੀ ਗੱਲ ਕਰੂੰ, ਜਿਹੜਾ ਕਹਿੰਦਾ ਸੀ ਪਾਸਪੋਰਟ ਤਾਂ ਟਰੈਵਲ ਡਾਕੂਮੈਂਟ ਹੈ ਇੱਕ।
ਪਰ ਸਮੇਂ ਨਾਲ ਵਿਚਾਰਾਂ 'ਚ ਤਬਦੀਲੀ ਵੀ ਤੇ ਆ ਸਕਦੀ ਹੈ, ਉਹਨਾਂ ਨੂੰ ਲੱਗਿਆ ਹੋਵੇ ਕਿ ਹੁਣ ਹਾਲਾਤ ਬਦਲ ਗਏ।
ਬਿਲਕੁਲ ਆ ਸਕਦੀ ਆ। ਆਪਾਂ ਉਹਨਾਂ ਨੂੰ ਇਹੀ ਕਹਿੰਦੇ ਸੀ ਵੀ ਤੂੰ ਕੰਧ ਨਾਲ ਟੱਕਰਾਂ ਨਾ ਮਾਰ, ਪਰ ਇਹਦੇ ਨਾਲ ਇੱਕ ਭਰੋਸੇਯੋਗਤਾ ਤੇ ਤਾਂ ਸਵਾਲ ਲੱਗਦਾ ਨਾ ਜੀ ਵੱਡਾ, ਵੀ ਤੁਸੀਂ ਵਿਚਾਰਾਂ ਤੇ ਤਬਦੀਲੀ ਆਉਂਦੀ ਹੈ, ਤਬਦੀਲੀ ਤੇ ਫਿਰ ਤੁਸੀਂ ਖੜਦੇ ਹੋ, ਫਿਰ ਵਿਚਾਰਾਂ 'ਚ ਵਿਕਾਸ ਹੁੰਦਾ, ਤਬਦੀਲੀ ਆਉਂਦੀ ਹੈ ਵਿਚਾਰਾਂ 'ਚ, ਕੁਦਰਤ ਦਾ ਨਿਯਮ ਆ, ਪਰ ਤੁਹਾਡੀ ਸੇਧ ਇੱਕ ਹੁੰਦੀ ਆ।
ਜੀ।
ਇਹ ਹੈ ਕਦੇ ਉੱਧਰ ਨੂੰ, ਕਦੇ ਉੱਧਰ ਨੂੰ, ਕਦੇ ਉੱਧਰ ਨੂੰ। ਦੂਜੀ ਗੱਲ ਦੇਖੋ, ਜਿਹੜਾ ਸਰਬਜੀਤ ਜਿੱਤਿਆ ਫਰੀਦਕੋਟ ਤੋਂ, ਉਹਦਾ ਵਰਤਾਰਾ ਹੋਰ ਆ, ਜਿਹੜਾ ਮਾਨ ਦਾ ਸੰਗਰੂਰ ਵਰਤਾਰਾ ਹੋਰ ਆ, ਜਿਹੜਾ ਅੰਮ੍ਰਿਤਪਾਲ ਆ ਉਹਦਾ ਵਰਤਾਰਾ ਹੋਰ ਆ।
ਜੀ, ਜੀ, ਜੀ,
ਹੁਣ ਤੁਸੀਂ ਇਹ ਦੇਖੋ, ਮੈਂ ਆਪਣੇ ਬਹੁਤ ਸੀਨੀਅਰ ਪੱਤਰਕਾਰ ਨੇ ਸੁਖਦੇਵ ਸਿੰਘ ਟ੍ਰਿਬਿਊਨ ਦੇ ਚੰਡੀਗੜ੍ਹ ਤੋਂ, ਮਤਲਬ ਪਹਿਲੇ ਦਿਨ ਉਹਨੇ ਟਿੱਪਣੀ ਲਿਖੀ, ਬੜਾ ਹਾਂ ਪੱਖੀ ਲਿਖਿਆ।
ਜੀ ਜੀ ਜੀ।
ਦੂਜੇ 2 ਦਿਨਾਂ 'ਚ ਜਦੋਂ ਸਾਹਮਣੇ ਆ ਗਿਆ, ਉਹ ਕਹਿੰਦੇ ਤਾਂ ਉਸੇ ਰਾਹ ਪੈ ਗਏ ਰੋਡਿਆਂ ਵਾਲੇ।
ਜੀ।
ਕਹਿੰਦੇ ਕੋਈ ਮੀਟਿੰਗ ਨਹੀਂ, ਕੋਈ ਕਮੇਟੀ ਨਹੀਂ, ਆਪੇ ਪਿਓ ਆ ਜਿਹੜਾ ਉਹ ਪ੍ਰਧਾਨ ਬਣ ਗਿਆ। ਕਹਿੰਦਾ ਜਦੋਂ ਮੇਰਾ ਮੁੰਡਾ ਆਊਗਾ ਤਾਂ ਮੈਂ ਪ੍ਰਧਾਨ ਬਣ ਜੂ। ਸਰਬਜੀਤ ਖਾਲਸਾ ਦੀ ਇੱਕ ਵੀਡੀਓ ਚੱਲਦੀ ਆ ਵੀ ਹਾਲੇ ਤਾਂ ਪਾਰਟੀ ਦਾ ਨਾਂ ਨਹੀਂ ਆਇਆ, ਪਤਾ ਨਹੀਂ ਕਹਿੰਦਾ ਸੀ ਕਿੱਧਰੋਂ ਆਉਣਾ।
ਦਿੱਲੀ ਦਾ ਜ਼ਿਕਰ ਕੀਤਾ ਉਹਨਾਂ ਨੇ।
ਉਹ ਹੁਣ ਕਈ ਵਾਰ ਨਾ ਡਿਸਟੋਰਟ ਵੀ ਹੁੰਦੀਆਂ ਵੀਡੀਓ, ਮੈਂ ਇਸ ਕਰਕੇ ਨਹੀਂ ਉਹ ਤੇ ਟਿੱਪਣੀ ਕਰਦਾ, ਕਿਉਂਕਿ ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਬਹੁਤ ਕੁਝ ਕਰ ਦਿੰਦੀ ਹੈ।
ਹੂੰ ਹੂੰ
ਕਿਉਂਕਿ ਇਹ ਵੀ ਉਹਨੇ ਐਲਾਨ ਕੀਤਾ ਕੋਟਕਪੂਰੇ ਵੀ ਪਾਰਟੀ ਦਾ ਨਾਂ ਆ ਹੋਊਗਾ।
ਜੀ।
ਸੋ ਇਸ ਕਰਕੇ ਇਹਨਾਂ ਦੇ ਬਹੁਤ ਵੱਡੇ ਪਾੜੇ ਨੇ ਤੇ ਇਸੇ ਤਰ੍ਹਾਂ ਹਰਸਿਮਰਤ ਸਿੰਘ ਅਨੰਦਪੁਰ ਸਾਹਿਬ ਵਾਲੇ ਉਹ ਵੀ ਕਹਿੰਦੇ ਜੀ ਬਹੁਤ ਵੱਡੀ ਆਸ ਬੱਝ ਗਈ।
ਜੀ। ਜੀ,
ਮਤਲਬ ਤੁਸੀਂ ਉਹ ਜਿਹੜੇ ਬੰਦੇ ਇੱਧਰਲੇ ਪਾਸੇ ਨੂੰ ਤੁਰੇ ਹੋਏ ਨੇ, ਹਲੇ 2 ਮਹੀਨੇ ਪਹਿਲਾਂ ਤਾਂ ਆਪਣਾ ਬਾਪੂ ਤਰਸੇਮ ਸਿੰਘ ਅਕਾਲ ਤਖਤ ਤੇ ਜਾ ਕੇ ਮਾਫੀ ਮੰਗ ਕੇ ਆਇਆ ਵੀ ਹੁਣ ਤੱਕ ਅਸੀਂ ਕਾਂਗਰਸ ਨਾਲ ਰਹੇ ਹਾਂ, ਕਾਂਗਰਸ ਨੂੰ ਵੋਟਾਂ ਪਾਉਂਦੇ ਰਹੇ ਹਾਂ।
ਜੀ।
ਸੋ ਇਸ ਕਰਕੇ ਤੁਹਾਡਾ ਇੱਕ ਜਾਇਜ਼ਾ ਵੀ ਹੁੰਦਾ ਯਾਰ, ਇੰਨਾ ਕੁਛ ਤੁਸੀਂ 40-40 ਸਾਲ 50-50 ਸਾਲ ਹੋ ਗਏ ਅਕਾਲੀ ਸਿਆਸਤ ਦੇਖੀ ਆ, ਖਾੜਕੂ ਸਿਆਸਤ ਦੇਖੀ ਆ, ਅਕਾਲੀਆਂ 'ਚ ਟੁੱਟ ਭੱਜ ਦੇਖੀ ਆ। ਫਿਰ ਜਿਹੜੇ ਜਿਹੜੇ ਪਾਤਰ ਤੁਹਾਡੇ ਸਾਹਮਣੇ ਆ ਰਹੇ ਨੇ, ਉਹਨਾਂ ਦਾ ਕਿਰਦਾਰ ਵਿਹਾਰ ਤੁਹਾਡੇ ਸਾਹਮਣੇ ਆਇਆ, ਤੁਸੀਂ ਉਹੀ ਲਾਲਾ ਲਾਲਾ ਕਰਨ ਲੱਗ ਜਾਂਦੇ ਹੋ ਵੀ ਬਸ ਜੀ।
ਜੀ। ਅਸੀਂ ਇੱਕ ਇੰਟਰਵਿਊ ਦੇ ਦੌਰਾਨ ਤਰਸੇਮ ਸਿੰਘ ਜੀ ਹੋਰਾਂ ਨੂੰ ਪੁੱਛਿਆ, ਜਦੋਂ ਹਾਲੇ ਨਾਮ ਵੀ ਸਾਹਮਣੇ ਨਹੀਂ ਸੀ ਆਇਆ, ਹਾਲੇ ਮੀਟਿੰਗਾਂ ਦਾ ਸਿਲਸਿਲਾ ਸੀ, ਪਰਸੋਂ ਦੀ ਗੱਲ ਹੈ। ਉਹਨਾਂ ਨੂੰ ਅਸੀਂ ਸਵਾਲ ਕੀਤਾ ਕਿ ਕੀ ਪਾਰਟੀ ਜਿਹੜੀ ਆ ਵਿਚਾਰ ਵਟਾਂਦਰਾ ਤਾਂ ਕਰਦੇ ਆ, ਹਰੇਕ ਦੀ ਬੈਠਕ ਹੁੰਦੀ ਹੈ ਜਦੋਂ ਪਾਰਟੀ ਹੋਂਦ ਵਿੱਚ ਲਿਆਉਣੀ ਹੁੰਦੀ ਹੈ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਕੀ ਵਿਚਾਰ ਹੋਈ ਹੈ ਕਿ ਜਿਹੜਾ ਬਾਗੀ ਧੜਾ ਸ਼੍ਰੋਮਣੀ ਅਕਾਲੀ ਦਲ ਚੋਂ ਗੁਰਪ੍ਰਤਾਪ ਸਿੰਘ ਵਡਾਲਾ ਦਾ ਕਹਿ ਲਈਏ ਜਾਂ ਚੰਦੂ ਮਾਜਰਾ ਦਾ ਜਾਂ ਇਹ ਕਹਿ ਲਈਏ ਬੀਬੀ ਜਗੀਰ ਕੌਰ ਵਾਲਾ ਧੜਾ, ਕਿ ਉਹਨਾਂ ਦੇ ਵਿੱਚੋਂ ਵੀ ਲੀਡਰਾਂ ਨੂੰ ਲਿਆ ਜਾ ਸਕਦਾ ਨਵੀਂ ਬਣ ਰਹੀ ਪਾਰਟੀ ਵਿੱਚ? ਤਾਂ ਉਹਨਾਂ ਦਾ ਜਵਾਬ ਸੀ ਕਿ ਹਾਲੇ ਇਸ ਬਾਰੇ ਫਾਈਨਲ ਜਾਂ ਆਖਰੀ ਫੈਸਲਾ ਤਾਂ ਨਹੀਂ ਲਿਆ, ਪਰ ਜੇਕਰ ਉਹਨਾਂ 'ਚ ਵੀ ਕੋਈ ਚੰਗੇ ਕਿਰਦਾਰ ਵਾਲੇ ਹੋਣਗੇ ਤਾਂ ਜ਼ਰੂਰ ਅਸੀਂ ਲਵਾਂਗੇ ਉਹਨਾਂ ਨੂੰ ਨਾਲ।
ਨਹੀਂ ਚਲੋ ਉਹਨਾਂ ਦੀ ਆਪਣੀ ਮਰਜ਼ੀ ਹੋਊ। ਅੱਜ ਤੱਕ ਤਾਂ ਕਿਸੇ ਨੂੰ ਇਹ ਨਹੀਂ ਪਤਾ ਲੱਗਿਆ ਵੀ ਵਾਰਸ ਪੰਜਾਬ ਦੀ ਜਥੇਬੰਦੀ ਕਿਹੜੀ ਆ, ਉਹਨਾਂ ਦੀ ਸੂਬਾ ਕਮੇਟੀ ਕਿਹੜੀ ਆ, ਅੱਜ ਕੱਲ੍ਹ ਉਹ ਫੈਸਲੇ ਕਿੱਥੇ ਲਏ ਜਾਂਦੇ ਨੇ ਤੇ ਕਿਵੇਂ ਲਏ ਜਾਂਦੇ ਨੇ। ਤੇ ਹੁਣ ਇਹ ਕਿਉਂਕਿ ਦੇਖੋ ਉੱਥੇ ਮੇਲਾ ਇਕੱਠ ਤਾਂ ਹੋ ਜਾਣਾ, ਇਹ ਤਾਂ ਕੋਈ ਰੌਲਾ ਨਹੀਂ। ਨਾਲ ਦੀ ਨਾਲ ਇੱਕ ਇਹ ਗੱਲ ਵੀ ਚੱਲ ਗਈ ਭਾਈ ਅੰਮ੍ਰਿਤਪਾਲ ਸਿੰਘ ਛੇਤੀ ਰਿਹਾ ਹੋ ਕੇ ਆ।
ਹਾਂਜੀ
ਦੇਖੋ ਪਾਰਟੀ ਬਣਾਉਣਾ ਹਰ ਇੱਕ ਦਾ ਹੱਕ ਆ, ਇਹ ਤੇ ਕੋਈ ਦੋ ਰਾਵਾਂ ਨਹੀਂ।
ਜੀ। ਹੂੰ
ਪਰ ਜੋ ਪੰਜਾਬ ਦੀ ਹਾਲਤ ਆ, ਉਹ ਜਦੋਂ ਅਕਾਲੀ ਦਲ ਬਾਦਲ ਕਿਆਂ ਬਾਰੇ ਇੱਕ ਡਾਇਰੈਕਸ਼ਨ ਦਿੱਤੀ ਸੀ ਮਤਲਬ ਅਕਾਲ ਤਖਤ ਸਾਹਿਬ ਨੇ, ਉਦੋਂ ਸਵਾਲ ਤਾਂ ਇਹ ਉੱਭਰਿਆ ਸੀ ਵੀ ਵੱਡੀ ਪੰਥਕ ਏਕਤਾ ਕਰਾਓ।
ਹੂੰ ਜੀ
ਹੁਣ ਇਹ ਵੀ ਕਹਿੰਦੇ ਨੇ ਵੀ ਸਾਡਾ ਨਿਸ਼ਾਨਾ ਆਨੰਦਪੁਰ ਦਾ ਮਤਾ, ਬਾਦਲ ਕੇ ਵੀ ਇਹੀ ਕਹਿੰਦੇ ਨੇ ਸਾਡਾ ਨਿਸ਼ਾਨਾ ਆਨੰਦਪੁਰ ਦਾ ਮਤਾ, ਚਾਹੇ ਉਦੋਂ ਤਿਲਕ ਕੇ ਕਿਤੇ ਦੀ ਕਿਤੇ ਚਲੇ ਗਏ ਹੋ, ਨਿਸ਼ਾਨਾ ਤਾਂ ਆਨੰਦਪੁਰ ਦੀ ਮਤਾ ਨਾ ਜੀ।
ਜੀ। ਹੂੰ ਜੀ।
ਜਾਂ ਦੂਜਾ ਮਤਾ ਹੈਗਾ ਅੰਮ੍ਰਿਤਸਰ ਐਲਾਨਨਾਮਾ, ਜਿਹੜਾ ਆਨੰਦਪੁਰ ਦਾ ਮਤਾ ਉਹ ਰਾਜਾਂ ਨੂੰ ਵੱਧ ਅਧਿਕਾਰਾਂ ਦੀ ਗੱਲ ਕਰਦਾ, ਫੈਡਰਲ ਢਾਂਚੇ ਦੀ ਗੱਲ ਕਰਦਾ।
ਹੂੰ ਹੂੰ
ਅੰਮ੍ਰਿਤਸਰ ਐਲਾਨਨਾਮਾ ਉਹ ਕਨਫੈਡਰਲ ਢਾਂਚੇ ਦੀ ਗੱਲ ਕਰਦਾ, ਆਜ਼ਾਦ ਰਾਜਾਂ ਦਾ ਸਵੈ ਇੱਛਤ ਮਹਾਸੰਘ ਇਕੱਠੇ ਰਹਿਣ ਦੀ ਵਕਾਲਤ ਕਰਦਾ ਉਹ, ਪਰ ਨਾਲ ਇਹ ਵੀ ਕਹਿੰਦਾ ਵੀ ਆਪਾਂ ਨਿਰਣੇ ਦਾ ਹੱਕ ਹੋਣਾ ਚਾਹੀਦਾ ਜੇ ਕੋਈ ਵੱਖਰਾ ਹੋਣਾ ਚਾਹੇ ਤਾਂ।
ਜੀ। ਹੂੰ ਜੀ। ਹੂੰ ਜੀ।
ਖਾਲਿਸਤਾਨ ਉਹਦੇ ਵਿੱਚ ਵੀ ਹੈ ਨਹੀਂ, ਸਿਮਰਨਜੀਤ ਸਿੰਘ ਮਾਨ ਤਾਂ ਖਾਲਿਸਤਾਨ ਤੇ ਖੜਾ।
ਹੂੰ ਹੂੰ
ਸੋ ਇਸ ਕਰਕੇ ਅੱਜ ਦੇ ਸਮੇਂ ਦੇ ਵਿੱਚ ਕੋਈ ਨਵੀਂ ਦਸਤਾਵੇਜ਼ ਤਿਆਰ ਕੀਤੀ ਜਾ ਸਕਦੀ ਆ, ਜੇ ਉਹ ਫੈਡਰਲ ਢਾਂਚੇ ਵਾਲੀ ਹੋਵੇ ਚਾਹੇ ਕਨਫੈਡਰਲ ਢਾਂਚੇ ਵਾਲੀ ਹੋਵੇ, ਕਿਉਂਕਿ ਵੱਖਰੇ ਦੇਸ਼ ਦੀ ਲੜਾਈ ਆ ਜਿਹੜੀ ਉਹ ਪੰਜਾਬ 'ਚ ਤਾਂ ਕਿਤੇ ਚੱਲਣੇ।
ਜੀ। ਹੂੰ
ਹੁਣ ਆਪਣੇ ਸਿਮਰਨਜੀਤ ਸਿੰਘ ਮਾਨ ਨੇ ਚੋਣਾਂ ਦੇ ਦੌਰਾਨ ਉਹ ਇਹੀ ਕਹਿੰਦੇ ਨੇ ਮੈਂ ਗ੍ਰਾਂਟਾਂ ਵਧੀਆ ਵੰਡੀਆਂ ਜੀ, ਬਿਨਾਂ ਭੇਦਭਾਵ ਤੋਂ ਦਿੱਤੀਆਂ ਜੀ, ਗਊਸ਼ਾਲਾ ਨੂੰ ਦਿੱਤੀਆਂ ਜੀ, ਮਦਰਸਿਆਂ ਨੂੰ ਵੀ ਦਿੱਤੀਆਂ ਜੀ, ਗ੍ਰਾਂਟਾਂ ਤੋਂ ਬਿਨਾਂ ਤਾਂ ਹੋਰ ਕੋਈ ਗੱਲ ਨਹੀਂ।
ਜੀ। ਹੂੰ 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 ਉਹਨਾਂ ਦੇ ਚੋਣ ਮੈਨੀਫੈਸਟੋ 'ਚ ਹੋਰ ਨਹੀਂ ਕੋਈ ਜ਼ਿਕਰ ਆਉਂਦਾ, ਇਹੀ ਆਉਂਦਾ।
ਮੈਂ ਤੁਹਾਨੂੰ ਇਹੀ ਕਹਿਣਾ ਨਾ ਜੀ, ਉਹ ਗ੍ਰਾਂਟਾਂ ਆਈਆਂ, ਗ੍ਰਾਂਟਾਂ ਤੁਸੀਂ ਵੰਡੀਆਂ, ਪਰ ਪੰਜਾਬ ਦੇ ਮੰਗਾਂ ਮਸਲੇ ਮੁੱਦੇ ਨੇ ਜਿਹੜੇ, ਉਹਨਾਂ ਤੇ ਲੜਾਈ ਕਿੱਥੇ ਆ?
ਹੂੰ ਹੂੰ ਹੂੰ
ਜਾਂ ਬਾਕੀ ਕਿਹੜਾ ਕਿਤੇ ਲੜੇ ਨੇ ਉਹਨਾਂ ਮੰਗਾਂ ਮੁੱਦਿਆਂ ਤੇ?
ਹੂੰ
ਸੋ ਇਸ ਕਰਕੇ ਠੀਕ ਆ, ਪਰ ਮੈਨੂੰ ਕੋਈ ਬੜਾ ਸ਼ਾਨਦਾਰ ਭਵਿੱਖ ਨਹੀਂ ਲੱਗਦਾ।
ਹੂੰ
ਮਤਲਬ ਜਿਹੜੀ ਇਹ ਬਣਨ ਜਾ ਰਹੀ ਹੈ 14 ਤਰੀਕ ਨੂੰ ਨਾ ਜੀ, ਇਹ ਤਾਂ ਉਹੀ ਆ ਵੀ ਭੱਜ ਕੇ ਮੂਹਰੇ ਜਾ ਕੇ ਨਾ ਮਨੀਟਰ ਬਣਨ ਵਾਲੀ ਗੱਲ ਹੁੰਦੀ ਆ ਵੀ ਕਿਉਂਕਿ ਸਾਡੀ ਗੱਲ ਸਹੀ ਆ, ਅਸੀਂ ਕੁਰਬਾਨੀ ਵਾਲੇ ਆ, ਅਸੀਂ ਮਿਲਦੇ ਨਹੀਂ, ਅਸੀਂ ਭੱਜਦੇ ਨਹੀਂ, ਇਸ ਕਰਕੇ ਸਾਡੇ ਨਾਲ ਆ ਜਾਓ ਸਾਰੇ ਤੁਸੀਂ।
ਜੀ, ਹੂੰ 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 ਜੀ।
ਐ ਹੁੰਦਾ ਨਹੀਂ ਹੁੰਦਾ ਜੀ। ਹੁਣ ਆਪਾਂ ਦੇਖ ਲਿਆ ਸ਼ੰਭੂ ਮੋਰਚੇ ਵਾਲੇ ਐਂ ਭੱਜ ਕੇ ਮੂਹਰੇ ਲੱਗੇ ਸੀ ਤੇ ਕਹਿੰਦੇ ਸੀ ਸਾਰੀਆਂ ਜਥੇਬੰਦੀਆਂ ਆ ਜਾਣਗੀਆਂ, ਸਾਰਾ ਕਾਡਰ ਆ ਜਾਊ।
ਜੀ। ਹੂੰ
ਹੁਣ ਤਾਂ ਪੰਜਾਬ ਬੰਦ ਤੋਂ ਬਾਅਦ ਸਰਜੀਤ ਫੂਲ ਬੋਲ ਵੀ ਰਿਹਾ ਸੀ, ਕਹਿੰਦਾ ਜਿਹੜੇ ਸਾਨੂੰ ਐਂ ਕਹਿੰਦੇ ਸੀ ਇਹ ਦੋ ਧਰੀ ਨੇ ਬਸ, ਆਹ ਦੇਖੋ ਅੱਜ ਸਾਰਾ ਪੰਜਾਬ ਸਾਡੇ ਨਾਲ ਆ।
ਜੀ, ਹੂੰ ਹੂੰ ਹੂੰ
ਉਹ ਵੋਟਾਂ 'ਚ ਜਿਵੇਂ ਅੰਮ੍ਰਿਤਪਾਲ ਜਿੱਤ ਗਿਆ, ਉਹਨੂੰ ਲੱਗਦਾ ਹੁਣ ਸਾਰੀ ਪੰਥ ਮੇਰੇ ਨਾਲ ਆ।
ਜੀ।
ਪੰਜਾਬ ਬੰਦ ਹੋ ਗਿਆ ਨਾ, ਉਹਨੂੰ ਲੱਗਦਾ ਵੀ ਸਾਰੀ ਸਾਡੇ ਨਾਲ ਆ।
ਹੂੰ
ਇਹ ਜਿਹੜਾ ਜਾਇਜ਼ਾ ਨਾ ਜੀ, ਇਹ ਬੜਾ ਗਲਤ ਹੁੰਦਾ।
ਜੀ। ਤਾਂ ਫਿਰ ਇੱਕ ਮੇਰਾ ਜੀ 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 ਜੀ,
ਤੁਸੀਂ ਇਹ ਦੇਖ ਲਓ ਸੰਦੀਪ ਜੀ, 4 ਜਿਮਨੀ ਚੋਣਾਂ ਸੀ, ਅਕਾਲੀ ਦਲ ਤਾਂ ਲੜੇ ਨਹੀਂ ਨਾ ਚੋਣਾਂ, ਤੇ ਇਹ ਵੀ ਨਹੀਂ ਲੜੇ।
ਹਾਂਜੀ, ਜੀ।
ਤੇ ਉਦੋਂ ਜਦੋਂ ਲਾਲਾ ਲਾਲਾ ਹੋ ਰਹੀ ਸੀ, ਉਦੋਂ ਕਹਿੰਦੇ ਕਲਸੀ ਡੇਰਾ ਬਾਬਾ ਨਾਨਕ ਤੋਂ ਜੀ, ਪ੍ਰਧਾਨ ਮੰਤਰੀ ਗਿੱਦੜਬਾਹੇ ਤੋਂ ਜੀ, ਆ ਰਾਊਕੇ ਨਿਰਮਲ ਸਿੰਘ ਆ ਸ਼ਾਇਦ ਉਹਨਾਂ ਦਾ ਨਾਂ, ਉਹ ਬਰਨਾਲੇ ਤੋਂ ਲੜੂ ਜੀ, ਰਾਊਕੇ।
ਹੂੰ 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 ਕੁਲਵੰਤ ਸਿੰਘ ਰਾਊਕੇ। ਹੂੰ
ਸੋ ਇਸ ਕਰਕੇ ਇਹ ਆ ਨਾ ਜਿਹੜਾ ਜਿਵੇਂ ਕਹਿੰਦਾ ਔਖੀ ਆ ਫਕੀਰੀ ਕਰਨੀ, ਪਾਰਟੀ ਬਣਾਉਣੀ ਤੇ ਚਲਾਉਣੀ, ਉਹਦੇ ਖਾਤਰ ਸਮਰੱਥਾਵਾਨ ਹੋਣਾ, ਇਹ ਇੱਕ ਵੱਖਰਾ ਵਰਤਾਰਾ, ਇਹ ਬੜੀ ਮਿਹਨਤ ਦੀ ਗੱਲ ਆ।
ਜੀ।
ਸੋ ਇਸ ਕਰਕੇ ਇਹ ਜਿਹੜਾ 14 ਤਰੀਕ ਨੂੰ ਇਹ ਕਰ ਰਹੇ ਨੇ, ਕਿਉਂਕਿ ਇਹਨਾਂ ਦੇ ਮੁਕਾਬਲੇ 'ਚ ਬਾਦਲ ਦਲ ਕਰਨ ਲੱਗਿਆ ਸੀ।
ਹੂੰ
ਹੁਣ ਬਾਦਲ ਦਲ ਤਾਂ ਮਤਲਬ ਤੁਸੀਂ ਦੇਖ ਲਓ ਵੀ ਜੋ ਅੱਜ ਜਥੇਦਾਰ ਨੇ ਸਾਹਿਬ ਨੇ ਕਹਿਤਾ, ਉਹਨਾਂ ਦਾ ਤਾਂ ਰਾਹ ਨਹੀਂ ਨਾ ਹੁਣ ਕੋਈ ਅੱਗੇ ਵਧਣ ਦਾ, ਤੁਰਨ ਦਾ, ਬਿਨਾਂ ਇਹ ਮਸਲੇ ਨੂੰ ਹੱਲ ਕਰੇ।
ਜੀ ਜੀ ਜੀ। ਇਹ ਜਿੱਥੇ ਖਲਾਰਾ ਹੀ ਖਲਾਰਾ ਹੈ ਪੰਥਕ ਸਿਆਸਤ ਦੇ ਅੰਦਰ, ਇਸ ਦਾ ਫਾਇਦਾ ਸਭ ਤੋਂ ਵੱਧ ਕੌਣ ਚੁੱਕ ਸਕਦਾ ਤੁਹਾਡੇ ਹਿਸਾਬ ਨਾਲ, ਕੇਂਦਰ ਵਿੱਚ ਬੈਠੇ ਲੋਕ ਜਾਂ ਪੰਜਾਬ ਦੇ ਅੰਦਰ ਬੈਠੇ ਲੋਕ?
ਦੇਖੋ, ਕੇਂਦਰ 'ਚ ਬੈਠੇ ਲੋਕ ਤੇ ਇਹਦਾ ਫਾਇਦਾ ਚੁੱਕਦੇ ਚੁੱਕਦੇ ਨੇ, ਚਾਹੇ ਉਹ ਕਿਸਾਨ ਅੰਦੋਲਨ 'ਚ ਖੰਡਾ, ਚਾਹੇ ਅਕਾਲੀ ਦਲ 'ਚ ਖੰਡਾ, ਕਿਉਂਕਿ ਉਹ ਪੰਜਾਬ ਦਾ ਇਤਿਹਾਸ, ਪੰਜਾਬ ਦੀ ਰਹਿਤਲ, ਪੰਜਾਬ ਦੀ ਮਾਨਸਿਕਤਾ ਬਾਰੇ ਉਹ ਸਮਝਦੇ ਨੇ ਵੀ ਜੇ ਕਿਤੇ ਇਹ ਇੱਕ ਸੇਧ ਅਪਣਾ ਲੈਣ ਤਾਂ ਇਹਨਾਂ ਦੀ ਧੱਕ ਬਹੁਤ ਵੱਡੀ ਆ।
ਹੂੰ ਜੀ। ਹੂੰ ਜੀ। ਹੂੰ
ਹੁਣ ਤਾਂ ਦੇਸ਼ਾਂ ਵਿਦੇਸ਼ਾਂ 'ਚ ਵੀ ਆ, ਤਾਜ਼ਾ ਤਾਜ਼ਾ ਨਮੂਨਾ ਉਹ ਕਿਸਾਨ ਅੰਦੋਲਨ 'ਚ ਦੇਖ ਕੇ ਹਟੇ ਨੇ।
ਜੀ। ਜੀ।
ਇਸ ਕਰਕੇ ਇਹ ਖੰਡਾ ਉਹਨਾਂ ਦੇ ਹੱਕ 'ਚ ਤਾਂ ਜਾਂਦੀ ਆ।
ਹੂੰ
ਰੌਲਕ ਝੋਲਾ ਪਾਓ, ਆਪਾ ਧਾਪੀ, ਬੇਵਿਸ਼ਵਾਸੀ, ਦੂਸ਼ਣਬਾਜ਼ੀ, ਬੰਦੇ ਦੇ ਬੰਦੇ, ਬੰਦੇ ਦੇ ਵਿਰੋਧੀ ਵਿਚਾਰਧਾਰਾ ਸਿਆਸਤ ਆ ਜਿਹੜੀ, ਉਹਨੂੰ ਗੌਣ ਕਰੀ ਚੱਲੋ, ਉਹਦੀ ਗੱਲੇ ਨਾ ਕਰੋ।
ਜੀ ਜੀ।
ਤੁਸੀਂ ਆਹ ਦੇਖੋ, ਮਤਲਬ ਜਿਹੜੀ aam aadmi party ਦੀ ਸਰਕਾਰ ਆ, ਅੱਜ ਇੱਕ ਅਖਬਾਰ 'ਚ ਵੱਡੀ ਸੁਰਖੀ ਲੱਗੀ ਆ, ਕਹਿੰਦੇ ਹੁਣ ਅਸੀਂ ਨਸ਼ਿਆਂ ਨੂੰ ਠੱਲਣ ਲਈ ਨੀਤੀ ਘੜਾਂਗੇ।
ਹੂੰ ਜੀ। ਨਵੀਂ ਨੀਤੀ ਬਣਾਈ ਜਾਏਗੀ।
ਤੇ ਹੁਣ ਤੱਕ ਕੀ ਸੀ ਜੀ, ਕਿਹੜੀ ਨੀਤੀ ਸੀ ਤੁਹਾਡੀ?
ਹੂੰ
300 ਯੂਨਿਟ ਬਿਜਲੀ ਦੇਣ ਤੋਂ ਬਿਨਾਂ ਉਹਦੇ ਖਾਤਰ ਕੋਈ ਨੀਤੀ ਦੀ ਲੋੜ ਨਹੀਂ ਸੀ।
ਹੂੰ ਜੀ।
ਉਹ ਠੀਕ ਆ, ਵੱਖਰੀ ਗੱਲ ਆ ਵੀ ਪੰਜਾਬ ਦਾ ਝੱਗਾ ਚੌੜ ਕਰਤਾ ਇਹਨਾਂ ਗੱਲਾਂ ਨੇ, ਕੋਈ ਖਰਚਾ ਕਿਤੋਂ ਘਟਾਇਆ ਨਹੀਂ, ਆਮਦਨ ਵਧਾਈ ਨਹੀਂ।
ਹੂੰ ਜੀ।
ਸੋ ਇਸ ਪੱਖੋਂ ਹਾਲਾਤ ਆ ਜਿਹੜੇ ਪੰਜਾਬ ਦੇ, ਸੰਦੀਪ ਜੀ, ਚਿੰਤਾਜਨਕ ਆ, ਮਤਲਬ ਕੋਈ ਮੂੰਹ ਸਿਰ ਬਣ ਨਹੀਂ ਰਿਹਾ ਕਿਸੇ ਤਰ੍ਹਾਂ ਦੀ ਵੀ ਗੱਲ ਦਾ।
ਜੀ, ਚਲੋ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਹੋਰ ਕੀ ਕੀ ਦੇਖਣ ਨੂੰ ਮਿਲਦਾ ਹੈ, ਪਰ ਕੋਸ਼ਿਸ਼ ਕਰਦੇ ਹਾਂ ਕਿ ਅਜਿਹੇ ਵਿਚਾਰ ਵਟਾਂਦਰੇ ਲਗਾਤਾਰਤਾ ਦੇ ਵਿੱਚ ਜਾਰੀ ਰਹਿਣ।
ਨਹੀਂ, ਇਹ ਗੱਲ ਬਹੁਤ ਜ਼ਰੂਰੀ ਆ। ਦੇਖੋ, ਸਾਡੀ ਸਮੱਸਿਆ ਇਹ ਆ, ਜਿਹੜੀ ਬਾਬੇ ਨਾਨਕ ਦੀ ਧਰਤੀ ਸੰਵਾਦ ਦੀ ਧਰਤੀ ਹੈ, ਇੱਥੇ ਸੰਵਾਦ ਬੰਦ ਹੋ ਗਿਆ।
ਜੀ। ਹੂੰ ਜੀ ਜੀ।
ਜਿਹੜਾ ਮੈਂ ਕਿਹਾ ਬੰਦੇ ਦੇ ਬੰਦੇ, ਬੰਦੇ ਦੇ ਵਿਰੋਧੀ ਜਾਂ ਫਤਵੇਬਾਜ਼ ਜਾਂ ਉਪਦੇਸ਼ਕ, ਜੇ ਕੋਈ ਆਲੋਚਨਾ ਕਰਦਾ ਇੱਕ ਨਵਾਂ ਕੱਢ ਲੈ, ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ।
ਹੂੰ ਹੂੰ ਜੀ। ਹੂੰ।
ਜੇ ਕੋਈ ਇਹ ਕਹਿੰਦਾ ਵੀ ਇਹ ਨਵੀਂ ਪਾਰਟੀ ਬਣ ਰਹੀ ਹੈ, ਇਹਦਾ ਕੋਈ ਭਵਿੱਖ ਨਹੀਂ, ਉਹ ਬਣ ਤਾਂ ਲੈਣ ਦਿਓ, ਫੇਰ ਦੇਖ ਲਾਂਗੇ।
ਕਹਿਣ ਵਾਲੇ ਤਾਂ ਕਈ ਤੁਹਾਡੇ ਤੇ ਵੀ ਟਿੱਪਣੀਆਂ ਕਰ ਜਾਂਦੇ ਆ, ਜਾਂ ਤੁਹਾਡੇ ਵਰਗੇ ਜਿਹੜੇ ਵਿਚਾਰ ਵਟਾਂਦਰਾ ਖੁੱਲ੍ਹ ਕੇ ਕਰਦੇ ਆ ਕਿ ਇਹਨਾਂ ਦੀ ਜਿਹੜੀਆਂ ਨਿੱਜੀ ਆਦਤਾਂ ਨੇ ਉਹ ਹੁਣ ਤੁਹਾਨੂੰ ਸਾਨੂੰ ਥੋੜ੍ਹੀ ਸਲਾਹਾਂ ਦੇਣਗੇ, ਕਹਿਣ ਵਾਲੇ ਵੀ ਕਹਿ ਜਾਂਦੇ ਆ।
ਬਿਲਕੁਲ ਬਿਲਕੁਲ ਕਹਿੰਦੇ ਆ ਜੀ।
ਜੀ ਜੀ। ਚਲੋ,
ਨਿੱਜੀ ਕਿਰਦਾਰ ਕੁਸ਼ੀ ਵੱਲ ਤਾਂ ਐ ਪੈਂਦੇ ਆ ਇਹ, ਜਿਵੇਂ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਉਹ ਕੁੱਕੜੀ ਨਾਸਾਂ ਚੋਂ ਨਿਕਲੇ ਪਾਣੀ ਨੂੰ ਪੈਂਦੀ ਹੈ।
ਹੂੰ ਹੂੰ ਚਲੋ, ਤੁਸੀਂ ਖੁੱਲ੍ਹ ਕੇ ਆਪਣੇ ਵਿਚਾਰ ਰੱਖਦੇ ਹੋ ਜੀ, ਤੇ ਇਸੇ ਤਰ੍ਹਾਂ ਤੁਸੀਂ ਪੰਜਾਬ ਦੇ ਭਲੇ ਲਈ ਕੰਮ ਕਰਦੇ ਰਹੋ। ਤੇ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ, ਜੁੜੇ ਹੋ, ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਧੰਨਵਾਦ।
ਤਾਂ ਅਸੀਂ ਜਿਹੜੀ ਗੱਲਬਾਤ ਕੀਤੀ ਹੈ ਇਸ ਦੇ ਵਿੱਚ ਤੁਸੀਂ ਸੁਣ ਲਿਆ ਕਿ ਉਹਨਾਂ ਨੇ ਵਿਚਾਰ ਰੱਖ ਦਿੱਤੇ ਨੇ, ਔਰ ਦੇਖਦੇ ਹਾਂ ਕਿ ਪੰਥਕ ਜਿਹੜੀ ਹੈ ਮੁਹਾਰ ਕਿਹੜੇ ਪਾਸੇ ਨੂੰ ਜਾਂਦਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਭਵਿੱਖ ਕੀ ਬਣੇਗਾ ਪੰਜਾਬ ਦਾ, ਰਾਖੀ ਅਸਲ ਦੇ ਵਿੱਚ ਕੌਣ ਕਰੇਗਾ ਔਰ ਰਖਵਾਲੇ ਹੋਣ ਦਾ ਦਾਅਵਾ ਝੂਠਾ ਕੌਣ ਕਰ ਰਿਹਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਲੀਅਰ ਹੁੰਦਾ ਜਾਏਗਾ। ਬਹੁਤ ਸ਼ੁਕਰੀਆ ਜੀ।